ਤੁਸੀਂ ਨੁਕਸਾਨ ਕਰਾ ਰਹੇ ਆਪਣੇ ਬੰਦਿਆਂ ਦਾ। ਇਹ ਪਰਚਾ ਛੋਟਾ ਵੀ ਹੁੰਦਾ ਤੇ ਪਰਚਾ ਬਹੁਤ ਵੱਡਾ ਵੀ ਇਹ 'ਚ ਹੁੰਦਾ।
ਕੋਈ ਬਾਬਾ ਜੀ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ 302 ਲਾ ਦਿਓ। ਤੁਸੀਂ ਸਾਡੇ ਬੰਦੇ ਨੂੰ ਕਹੋ ਵੀ ਕਛਹਿਰਾ ਲੁਹਾ ਕੇ ਅਸੀਂ ਤੇਰਾ ਚੈੱਕ
ਤੁਸੀਂ ਸਾਡੇ ਬੰਦੇ ਨੂੰ ਕਹਿ ਦਿਓ ਤੇਰੀ ਪੱਗ ਲਾਹ ਦੇਣੀ।
ਅੱਛਾ ਬਾਬਾ ਜੀ, ਤੁਹਾਡਾ ਬੰਦਾ ਆ ਕੇ ਸਾਨੂੰ ਕਹਿ ਦੇਵੇ
ਨਹੀਂ, ਨਹੀਂ, ਮੇਰੇ ਬੰਦੇ ਨੂੰ ਕਹੋ। ਕਿੱਥੇ ਗੁਰਨਾਮ ਸਿੰਘ? ਅਸੀਂ ਏਦਾਂ ਹੀ ਪੱਗਾਂ ਰੱਖ ਕੇ ਬੈਠੇ ਉੱਪਰ?
ਨਹੀਂ ਬਾਬਾ ਜੀ, ਸਾਡੀ ਪੱਗ ਤੁਸੀਂ ਕੋਈ ਗੱਲ ਨਹੀਂ ਬਾਬਾ ਜੀ, ਸਾਡੀ ਵੀ ਪੱਗ ਪੱਗ ਆ।
ਸਾਡੀ ਪੱਗ ਪੱਗ ਨਹੀਂ? ਕਮਾਲ ਹੈ ਤੁਹਾਡਾ।
ਸਾਡੇ ਬਾਣੇ ਨੂੰ ਤੁਸੀਂ ਆਂਦੇ ਸਾਰ ਤੁਹਾਡਾ ਬੰਦਾ
ਨਹੀਂ, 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 ਤੁਹਾਡੀ ਪੱਗ ਪੱਗ, ਮੇਰੀ ਪੱਗ ਪੱਗ ਨਹੀਂ।
ਤੁਸੀਂ ਮੇਰੀ ਨਹੀਂ ਨਾ ਲੈਣੀ।
ਮੇਰੇ ਪ੍ਰਸ਼ਾਸਨ ਦੀ ਪੱਗ ਮੇਰੀ ਪੱਗ ਹੈ।
ਬਾਬਾ ਜੀ, ਸਾਡੇ ਵੀ ਬਾਣੇ ਦੀ ਸਾਡੀ ਪੱਗ ਆ।
ਉਹ ਫਿਰ ਆਪਣੇ ਆਪ ਨੂੰ ਕੰਟਰੋਲ 'ਚ ਰੱਖੋ।
ਕੋਈ ਬਾਬਾ ਜੀ, ਤੁਹਾਡਾ ਅਸੀਂ ਕੰਟਰੋਲ 'ਚ ਆ।
ਏਦਾਂ ਤੁਸੀਂ ਧਮਕੀ ਨਹੀਂ ਦੇ ਸਕਦੇ ਇਕੱਠੇ ਹੋ ਕੇ ਮੈਨੂੰ।
ਚਲੋ ਬਾਬਾ ਜੀ, ਠੀਕ ਆ, ਅਸੀਂ ਤੁਹਾਨੂੰ ਧਮਕੀ ਨਹੀਂ ਦੇਣ ਆਏ।
ਏਦਾਂ ਧਮਕੀ ਨਹੀਂ ਦੇ ਸਕਦੇ, ਤੁਸੀਂ ਡਰਾ ਨਹੀਂ ਸਕਦੇ ਮੈਨੂੰ।
ਛੱਡੋ, ਆਪਾਂ ਬਾਬਾ ਜੀ, SHO ਸਾਹਿਬ ਕਹਿੰਦੇ ਆਪਾਂ ਧਮਕੀ ਨਹੀਂ ਦੇਣੀ, ਆਓ।
ਤੁਸੀਂ ਨਿਮਰਤਾ ਨਾਲ ਆਉਂਦੇ, ਮੈਂ 100 ਵਾਰੀ ਸੁਣਦਾ ਤੁਹਾਨੂੰ। ਨਹੀਂ, ਤੁਸੀਂ ਗੱਲ ਕੀਤੀ।
ਬਾਬਾ ਜੀ, ਹੁਣ ਤੁਸੀਂ ਸਾਨੂੰ ਨਿਮਰਤਾ ਦਿਖਾਈ ਆ।
ਮੈਂ ਕਿਹਾ ਤੁਸੀਂ 100 ਵਾਰੀ ਮੇਰੇ ਹੱਥ ਜੋੜੇ, ਪਰ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਓਦਾਂ ਨਹੀਂ ਚੱਲਣਾ।
ਅਸੀਂ ਕੋਈ ਧਮਕੀ ਨਹੀਂ ਦਿੱਤੀ, ਤੁਸੀਂ ਆ ਕੇ
ਮੈਂ ਗਲਤ ਨਹੀਂ ਬੋਲਿਆ, ਇੱਕ ਸ਼ਬਦ ਵੀ ਨਹੀਂ ਗਲਤ ਬੋਲਿਆ ਮੈਂ। ਮੇਰੀ ਆਵਾਜ਼ ਉੱਚੀ ਤੁਹਾਡੇ ਵਾਂਗੂ, ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਸਰਦਾਰਾਂ ਦਾ ਹੀ ਮੁੰਡਾ ਵਾਂ। ਹਾਂ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ, ਮੇਰੀ ਸੁਣੋ ਗੱਲ ਪਹਿਲੇ ਇੱਕ ਵਾਰੀ। ਇਹੀ ਗੱਲ ਬੜੇ ਚੀਜ਼ਾਂ ਨਾਲ ਹੋ ਸਕਦੀ ਆ। ਮੇਰੇ ਮੁੰਡੇ ਉੱਥੇ ਥਾਣੇ ਉੱਥੇ ਖੜੇ ਆ, ਉੱਥੇ ਮੇਰੇ ਮੁੰਡੇ ਨੂੰ ਕੋਈ ਕਹਵੇ ਕਿ ਤੇਰੀ ਮੈਂ ਪੱਗ ਲਾਹ ਦੇਣੀ, ਤੇ ਮੇਰਾ ਹਰਦੂ ਲਾਂ ਤਾਂ ਮੇਰੇ ਸਿਰ ਤੇ ਪੱਗ ਰੱਖਣ ਦਾ।
ਬਾਬਾ ਜੀ, ਤੁਹਾਡੇ ਬੰਦੇ ਨੇ ਆ ਕੇ ਗੱਲ ਹੀ ਨਹੀਂ ਪੁੱਛੀ, ਸਾਡੇ ਬੰਦੇ ਨੂੰ ਉੱਤਰਦੇ ਸਾਰ ਕਹਿ ਤਾ, ਭੈਣ ਚੋਦੋ ਤੁਸੀਂ ਗੰਦ ਪਾਇਆ।
ਮੈਂ ਦੇਖ, ਆਹ ਦੇਖੋ, ਬੰਦੇ ਦੀ ਹਾਲਤ ਦੇਖੋ, 14 ਟਾਂਕੇ ਲੱਗੇ, ਬੰਦਾ ਮਰਨ ਕਿਨਾਰੇ ਬੈਠਾ।
ਬਾਬਾ ਜੀ, ਉਹਦਾ ਪਰਚਾ ਪਾ ਦਿਓ, ਉਹਦਾ ਪਰਚਾ ਪਾ ਦਿਓ, ਪਰ ਸਾਡੇ ਕਛਹਿਰੇ ਕਾਹਤੋਂ ਲਾਏ ਤੁਸੀਂ?
ਮੇਰੀ ਸੁਣੋ ਗੱਲ, ਤੁਸੀਂ ਗੱਲ ਨੂੰ ਉਲਟਾ ਨਾ ਕਹੋ। ਕੀ ਰਿਕਾਰਡਿੰਗ ਹੈ, ਦੱਸੋ ਮੇਰੇ ਕੋਲ, ਕਛਹਿਰਾ ਲੁਹਾਇਆ ਤੁਹਾਡਾ?
ਬਾਬਾ ਜੀ, ਤੁਸੀਂ ਆਪਣੇ ਬੰਦੇ ਦੇ ਫੋਨ ਤੋਂ ਗੱਲ ਕੀਤੀ, ਸਾਡੇ ਬੰਦੇ ਨੂੰ ਤੁਸੀਂ ਅੱਜ ਕੁੱਟ ਲਓ, ਮਾਰ ਦਿਓ ਸਾਡੇ ਬੰਦੇ ਨੂੰ, ਮਾਰ ਦਿਓ।
ਮੈਂ ਲੀਗਲ ਪ੍ਰੋਸੀਡਿੰਗ ਨਾਲ ਚੱਲਦਾ ਹੁੰਨਾ।
ਬਾਬਾ ਜੀ, ਤੁਸੀਂ ਫੋਨ ਤੇ ਗੱਲ ਬਾਬਾ ਜੀ, ਇਹ ਕੋਈ
ਬਿਲਕੁਲ ਨਹੀਂ, ਬਿਲਕੁਲ। ਇਹ ਤੁਸੀਂ ਮੇਰੇ ਤੇ ਆਣ ਕੇ ਏਦਾਂ ਪ੍ਰੈਸ਼ਰ ਨਹੀਂ ਬਣਾ ਸਕਦੇ।
ਪ੍ਰੈਸ਼ਰ ਨਹੀਂ ਬਾਬਾ ਜੀ, ਅਸੀਂ ਤੁਹਾਡੇ ਤੇ ਪ੍ਰੈਸ਼ਰ ਪਾਣਾ ਹੀ ਨਹੀਂ।
ਤੁਸੀਂ ਪਤਾ ਤੁਸੀਂ ਇਕੱਠੇ ਹੋ ਇਸੇ ਕਰਨ ਨੂੰ ਆਏ ਆ ਕਿ ਤੁਸੀਂ ਪ੍ਰੈਸ਼ਰ
ਬਾਬਾ ਜੀ, ਤੁਹਾਨੂੰ ਗੁੱਸਾ ਚੌਕਾਂ ਦਾ ਆ, ਤੁਹਾਨੂੰ ਗੁੱਸਾ, ਇਹਨਾਂ ਨੂੰ ਚੌਕਾਂ ਪਿੰਡ ਦਾ ਗੁੱਸਾ ਆ, ਇਹ ਤਾਂ ਸਾਨੂੰ ਕਹਿੰਦੇ ਤੁਸੀਂ ਗੰਦ ਪਾਇਆ। ਬਾਬਾ ਜੀ, ਉਹਨਾਂ ਨੂੰ ਕਹੋ ਜਿਨ੍ਹਾਂ ਨਾਲ ਤੁਹਾਡੀ ਗੱਲ ਆ, ਤੁਸੀਂ ਸਾਡੇ
ਮੈਂ ਕੋਈ ਚੌਕਾਂ, ਮੇਰੀ ਡਿਊਟੀ ਲੱਗੀ ਸੀ, ਮੇਰਾ ਏਰੀਆ ਨਹੀਂ ਹੈਗਾ ਉਹ।
ਬਾਬਾ ਜੀ, ਨਹੀਂ, ਤੁਹਾਡੀ ਡਿਊਟੀ ਲੱਗੀ, ਤੁਹਾਨੂੰ ਗੁੱਸਾ ਸਾਡੇ ਬਾਣੇ ਦੇਖ ਕੇ ਆ ਰਿਹਾ।
ਤੁਹਾਡੇ ਬਾਣੇ ਦੇਖ ਕੇ ਨਹੀਂ, ਮੇਰੇ ਭਰਾਵਾਂ ਨੇ ਵੀ ਬਾਣੇ ਪਾਏ ਆ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ, ਮੈਂ ਲਾਈਵ ਦਿਖਾ ਸਕਦਾ। ਮੇਰੇ ਘਰ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਹੈ।
ਬਾਬਾ ਜੀ, ਇਹ ਕੋਈ ਗੱਲ
ਇਹ ਕੋਈ ਗੱਲ ਥੋੜ੍ਹੀ ਹੈ ਕਿ ਤੁਸੀਂ 15 ਬੰਦੇ ਆਣ ਕੇ ਤੇ ਮੈਨੂੰ ਕਹੋਗੇ ਕਿ ਤੇਰੀ ਪੱਗ ਲਾਹ ਦੇਣੀ ਮੈਂ। ਪੱਗ ਕਿੱਦਾਂ ਲਾਹ ਸਕਦੇ ਤੁਸੀਂ?
ਤੁਹਾਡਾ ਬੰਦਾ ਉੱਤਰ ਕੇ ਬਿਨਾਂ ਪੁੱਛੇ ਵੀ ਸੱਟ ਕਿੰਨੇ ਮਾਰੀ, ਉਹ ਕਹਿ ਸਕਦਾ ਵੀ ਬਾਣਾ ਕੇ ਤੁਸੀਂ ਗੰਦ ਪਾਇਆ ਬਾਣਿਆਂ 'ਚ।
ਏਦਾਂ ਨਹੀਂ ਹੋਇਆ।
ਬਾਬਾ ਜੀ, ਅਸੀਂ ਵੀ ਨਹੀਂ ਤੁਹਾਡੀ ਮੰਨਣੀ। ਕਿਉਂ ਨਹੀਂ ਏਦਾਂ?
ਨਾ ਮੰਨੋ ਤੁਸੀਂ, ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ। ਮੈਂ ਮਨਾਉਣ ਨਹੀਂ ਲੱਗਾ ਤੁਹਾਨੂੰ।
ਬਾਬਾ ਜੀ, ਨਾ ਮਨਾਓ, ਆ ਜਾਓ ਚੱਲੀਏ, ਅਸੀਂ ਵੀ ਨਹੀਂ ਮਨਾਉਣਾ। ਆ ਜਾਓ।
SHO ਸਾਹਿਬ, ਤੁਸੀਂ ਕੀ ਹੋਇਆ ਕੀ ਜਿਸ ਕਾਰਨ ਤੁਹਾਨੂੰ ਇਹ ਇੰਨੀ ਗਰਮੀ?
ਮੇਰੀ ਚੌਂਕਾ ਪਿੰਡ ਦੇ ਵਿੱਚ ਡਿਊਟੀ ਸੀ, ਮੈਂ ਉੱਥੋਂ ਆਇਆ। ਮੈਨੂੰ ਟੈਲੀਫੋਨਿਕਲੀ ਇੱਕ ਫੋਨ ਆਇਆ ਮੈਨੂੰ ਟੈਲੀਫੋਨ ਕਿ ਦੋ ਨਿਹੰਗ ਸਿੰਘ, ਜਿਨ੍ਹਾਂ ਦਾ ਨਾਮ ਮੈਂ ਥੋੜ੍ਹੀ ਭੁੱਲ ਗਿਆ, ਉਹਨਾਂ ਦੋਨਾਂ ਨਿਹੰਗਾਂ ਨੇ ਇੱਕ ਆਟੋ ਡਰਾਈਵਰ ਨੂੰ ਬਹੁਤ ਬੁਰੀ ਤਰੀਕੇ ਨਾਲ ਮਾਰਿਆ। I can show you the pics, ਫੋਟੋਆਂ ਦੱਸ ਸਕਦਾ ਮੈਂ ਤੁਹਾਨੂੰ ਕਿ ਕਿੰਨੇ ਬੁਰੇ 14-15 ਟਾਂਕੇ, ਉਹ ਬੰਦਾ ਮਰਨ ਪਰੇ ਬੈਠਾ। ਮੇਰਾ ਪੀਸੀਆਰ ਮੌਕੇ, ਸਾਡੀ ਡਿਊਟੀ ਹੈ ਪ੍ਰਸ਼ਾਸਨ ਦੀ, ਕਾਨੂੰਨ ਦੀ ਕਿ ਅਸੀਂ ਮੌਕਾ ਦੇਖਣਾ, ਮੌਕੇ ਤੇ ਜਾਣਾ। ਮੇਰਾ ਬੰਦਾ ਮੌਕੇ ਤੇ ਗਿਆ। ਮੌਕੇ ਤੇ ਜਾ ਕੇ ਜਦੋਂ ਇਹ ਗੱਲ ਪਤਾ ਲੱਗੀ ਕਿ ਇਹਨਾਂ ਦੇ ਨਿਹੰਗਾਂ ਨੇ ਐਡਾ ਮੋਟਾ ਕੜਾ ਉਹਦੇ, ਉਹ ਫੜ ਕੇ ਵਿਚਾਰੇ ਗਰੀਬ ਨੂੰ ਬਹੁਤ ਬੁਰੀ ਤਰ੍ਹਾਂ ਉਹਨਾਂ ਬਰੂਟਲੀ, ਮਤਲਬ ਕਹਿ ਸਕਦੇ ਆਪਾਂ, ਉਹਨੂੰ ਮਾਰਿਆ ਬਹੁਤ ਬੜੇ ਬੁਰੇ ਤਰੀਕੇ ਨਾਲ। ਇਸੇ ਤਰੀਕੇ ਜਦੋਂ ਮੇਰਾ ਬੰਦਾ ਉੱਥੇ ਪਹੁੰਚੇ ਪੀਸੀਆਰ ਵਾਲਾ, ਤੇ ਮੇਰੇ ਬੰਦੇ ਨੂੰ ਅੱਗੇ ਉਹ ਕਹਿੰਦੇ ਕਿ ਤੇਰੀ ਵੀ ਪੱਗ ਲਾਹ ਦੇਣੀ ਆਪਾਂ। ਤੇ ਮੈਂ ਬਰਦਾਸ਼ਤ ਕਰ ਸਕਦਾ ਜੇ ਮੇਰੇ ਬੰਦੇ ਦੀ ਪੱਗ ਉਤਰੇਗੀ ਤਾਂ?
ਕੋਈ ਸਬੂਤ ਨਹੀਂ ਨਾ। ਜੇ ਇਹਦੇ ਕੋਲ, ਇਹ ਸਾਡੇ ਕੋਲ ਸਬੂਤ ਮੰਗਦਾ, ਸਾਡੇ ਕੋਲ ਤਾਂ ਬਾਈਪਾਸ ਦੇ 20 ਸਬੂਤ ਆ। ਇਹਦੇ ਮੁਲਾਜ਼ਮ ਨੇ ਉਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ। ਸਾਡਾ ਬੰਦਾ ਆਪ ਆਇਆ ਥਾਣੇ, ਇਹਨੂੰ ਅਸੀਂ ਨਿਮਰਤਾ ਦੇ ਨਾਲ ਫੋਨ ਕਰਨ ਡਏ ਆ। ਇਹ ਬਾਬਾ ਜੀ, ਇਹ ਜਾਣ ਕੇ ਸਾਡੇ ਨਾਲ ਚਿੜਬਾਜੀ ਕੱਢ ਰਿਹਾ, ਹੋਰ ਕੋਈ ਗੱਲ ਨਹੀਂ ਹੈਗੀ।
ਕਿਸ ਗੱਲ ਦੀ ਇਹ ਚਿੜਬਾਜੀ ਹੈ ਇਹਨਾਂ ਨੂੰ?
ਬਾਬਾ ਜੀ, ਚੌਂਕਾਂ ਇੱਕ ਕੋਈ ਗੱਲਬਾਤ ਹੋਈ ਆ ਆਪਸੀ ਕੋਈ ਭਾਈਚਾਰੇ ਦੀ, ਇਹਨਾਂ ਦੀ ਡਿਊਟੀ ਲੱਗੀ ਆ ਉੱਥੇ। ਇਹ ਤਾਂ ਕਹਿ ਰਿਹਾ ਵੀ ਨਿਹੰਗ ਸਿੰਘਾਂ ਨੇ ਗੰਦ ਪਾਇਆ।
ਅੱਛਾ, ਇਹ ਤੁਹਾਨੂੰ ਕਹਿ ਰਹੇ ਨੇ, ਕਿਉਂ? ਇਹ ਗੱਲ ਕਿਉਂ, ਕਿਹੜੀ ਗੱਲ ਹੋ ਗਈ ਜਿਸ ਕਾਰਨ ਇਹ
ਬਾਬਾ ਜੀ, ਲੜਾਈ ਹੋਈ, ਇਹਦੇ ਕੋਲ ਇਹ ਸਿਰਫ ਫੋਟੋ ਦਿਖਾ ਰਿਹਾ ਬੰਦੇ ਦੀ, ਸਾਡੇ ਕੋਲ ਵੀਡੀਓ ਵੀ ਹੈਗੀ ਹੈ ਵੀ ਕਿੱਦਾਂ ਕਿੱਦਾਂ ਲੜਾਈ ਹੋਈ। ਇਹਨਾਂ ਦਾ ਮੁਲਾਜ਼ਮ, ਸਾਡੇ ਕੋਲ ਗਵਾਹ ਹੈਗੇ, ਇਹਨਾਂ ਦਾ ਮੁਲਾਜ਼ਮ ਨੇ ਉਤਰਦੇ ਸਾਰ ਸਾਡੇ ਬੰਦੇ ਨੂੰ ਗਾਲ ਕੱਢੀ ਆ। ਚੌਂਕ ਕਿਤੇ ਉਹ ਕਿਹੜਾ ਕਿਤੇ ਸੁਨਸਾਨ ਇਲਾਕਾ ਆ? ਇਹ ਤਾਂ ਸਿਰਫ ਸਾਨੂੰ ਪਰਚੇ ਦੀ ਧਮਕੀ। ਹਾਂ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਕਛਹਿਰੇ ਲਾਹਣ ਦੀ ਗੱਲ ਹੋਈ ਹੈਗੀ, ਉਹ ਕਹਿੰਦੇ ਆ ਜੀ ਇਹ ਕੁਝ ਨਹੀਂ ਹੋਇਆ।
ਬਾਬਾ ਜੀ, ਇਹਨੇ ਆਪਣੇ ਅਫਸਰ ਦੇ, ਮੇਰਾ ਇੱਥੇ ਸਿੰਘ ਬਿਠਾ ਕੇ ਇਹਨੇ ਆਪਣੇ ਅਫਸਰ ਦੇ ਫੋਨ ਤੇ ਫੋਨ ਕੀਤਾ। ਉਹਨਾਂ ਨੂੰ ਸਪੀਕਰ ਤੇ ਉਹਨੂੰ ਇਹਨੇ ਗਾਲਾਂ ਕੱਢੀਆਂ। ਅਸੀਂ ਆਪਣੇ ਸਿੰਘ ਨੂੰ ਮਿਲ ਕੇ ਆਏ ਆ। ਇਹ ਵੀਡੀਓ ਦਿਖਾਵੇ ਵੀ ਅਸੀਂ ਕਿਹੜੇ ਵੇਲੇ ਹਵਾਲਾਤ 'ਚ ਗਏ ਆ। ਅਸੀਂ ਆਪਣੇ ਸਿੰਘ ਨੂੰ ਮਿਲਣ ਨਹੀਂ ਆ ਸਕਦੇ? ਸਾਡਾ ਹੱਕ ਨਹੀਂ? ਇਹ ਬਾਬਾ ਜੀ, ਅਸੀਂ ਆਪਣੀਆਂ ਸਾਰੀਆਂ ਜਥੇਬੰਦੀਆਂ ਸਵੇਰੇ ਇਕੱਠੀਆਂ ਕਰਾਂਗੇ, ਨਾਲੇ ਐਸਐਚਓ ਨੂੰ ਸਵਾਲ ਕਰਾਂਗੇ। ਇਹਦੀ ਪੱਗ ਆ, ਪੱਗ ਤਾਂ ਸਾਡੀ ਅਸੀਂ ਬਚਾਈ ਹੈ। ਬਾਬਾ ਜੀ, ਇਹ ਸਾਡੇ ਤੇ ਸਵਾਲ ਕਰਦਾ ਪਿਆ ਆ।
ਕਹਿੰਦੇ ਸਾਡੇ ਪੱਗ ਦੇ ਉੱਪਰ
ਬਾਬਾ ਜੀ, ਇਹਦੇ ਕੋਲ ਕੀ ਸਬੂਤ ਆ ਵੀ ਅਸੀਂ ਇਹਦੇ ਮੁਲਾਜ਼ਮ ਨੂੰ ਕਿਹਾ ਪੱਗ ਲਾਹੀ ਆ? ਇਹਨੂੰ ਕਹ ਲਿਆ ਸਬੂਤ। ਇਹਨੇ ਸਾਡੇ ਕੋਲ ਸਬੂਤ ਮੰਗਿਆ, ਇਹ ਵੀ ਸਬੂਤ ਲਿਆਵੇ, ਇਹਨੂੰ ਸਵਾਲ ਕਰਕੇ ਆਓ ਵੀ ਲਿਆ ਤੂੰ ਆਪਣੇ ਬੰਦੇ ਦਾ ਸਬੂਤ। ਜੇ ਸਾਡੇ ਬੰਦਿਆਂ ਦੀ ਗਵਾਹੀ ਨਹੀਂ ਮੰਨਦਾ ਤੇ ਅਸੀਂ ਇਹਦੇ ਮੁਲਾਜ਼ਮ ਦੀ ਗਵਾਹੀ ਕਿਉਂ ਮੰਨੀਏ ਬਈ? ਇਹਦਾ ਮਤਲਬ ਤੁਸੀਂ ਵਰਦੀਆਂ ਪਾਈਆਂ ਧੱਕਾ ਕਰਨ ਨੂੰ ਸਾਡੇ ਨਾਲ, ਠੀਕ ਹੈ ਨਾ? ਇਹ ਵੀ ਦਿਖਾ ਦੇਵੇ ਸਬੂਤ ਵੀ ਸਾਡੇ ਬੰਦੇ ਨੇ ਕਿਹੜੇ ਵੇਲੇ ਕਿਹਾ ਵੀ ਤੇਰੀ ਪੱਗ ਲਾਹਾਂਗੇ, ਦਿਖਾਵੇ।